ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਪ੍ਰਤੀ ਚੜ੍ਹਦੀ ਕਲਾ ਦੀ ਅਰਦਾਸ। ਡਾਕਟਰ ਕਰਤਾਰ ਸਿੰਘ ਜੀ ਨਾਲ ਬੀਤੀ ਸਾਖੀ। ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਗੁਰਦੇਵ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹਰ ਪ੍ਰਾਣੀ ਮਾਤਰ ਦੇ ਸਭ ਰੋਗ ਕੱਟਣ ਦੇ ਸਮਰੱਥ ਹੈ। ਦਸਾਂ ਪਾਤਸ਼ਾਹੀਆਂ ਦੀਆਂ ਬਖਸ਼ੀਸ਼ਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਰਾਹੀਂ ਪ੍ਰਤੱਖ ਤੌਰ ਤੇ ਪ੍ਰਗਟ ਹੋ ਵਰਤਦੀਆਂ ਹਨ। ਉਹੀ ਭਾਗਾਂ ਵਾਲਾ ਇਹਨਾਂ ਬਖਸ਼ੀਸ਼ਾਂ ਨੂੰ ਮਾਣੇ ਜਿਸ ਨੂੰ ਇਹ ਬਾਣੀ ਪੜ੍ਹਨ ਦੀ, ਬਾਣੀ ਸੁਣਨ ਦੀ ਸੇਵਾ ਗੁਰੂ ਸਾਹਿਬ ਨੇ ਆਪਣਾ ਸੇਵਕ ਸਿੱਖ ਜਾਣ ਕੇ ਦਾਤ ਝੋਲੀ ਪਾਈ ਹੋਵੇ, ਉਹੀ ਇਸ ਅੰਮ੍ਰਿਤ ਦੇ ਚਸ਼ਮੇ ਦਾ ਪੂਰਨ ਤੌਰ ਤੇ ਲਾਭ ਲੈਂਦਾ ਹੈ। ਮਹਾਂਪੁਰਖਾਂ ਦੀ ਰਸਨਾ ਤੇ ਇਸ ਅੰਮ੍ਰਿਤ ਦਾ ਵਾਸਾ ਹੁੰਦਾ ਹੈ। ਉਹਨਾਂ ਦੇ ਅੰਮ੍ਰਿਤਮਈ ਬੋਲ ਜਗਿਆਸੂ ਦੇ ਪੁੰਨਾਂ ਵਿੱਚ ਹੋਰ ਵਾਧਾ ਕਰਕੇ ਗੁਰੂ ਚਰਨਾਂ ਤੇ ਪੂਰਨ ਭਰੋਸਾ ਬਣਾ ਦਿੰਦੇ ਹਨ। ਸਮੇਂ ਦੀ ਵਾਗਡੋਰ ਨਿਰੰਕਾਰੀ ਹੁਕਮ ਅਨੁਸਾਰ ਪੂਰਨ ਮਹਾਂਪੁਰਖਾਂ ਦੇ ਹੱਥ ਹੁੰਦੀ ਹੈ। ਸੱਚ ਨਾਲ ਜੋੜਨ ਵਾਲੇ ਪੂਰਨ ਪੁਰਖਾਂ ਵੱਲੋਂ ਕੋਈ ਵੀ ਬਿੱਦ ਜਗਿਆਸੂ ਦੇ ਭਲੇ ਲਈ ਬਣੇ, ਹਰ ਬਚਨ ਵਿੱਚ ਗੁਰਬਾਣੀ ਦੀ ਪ੍ਰਮੁੱਖਤਾ, ਗੁਰਬਾਣੀ ਨਾਲ ਜੋੜਨਾ ਹੀ ਉਹਨਾਂ ਦਾ ਮੁੱਖ ਅੰਸ਼ ਹੁੰਦਾ ਹੈ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੀ ਸੰਗਤ ਕਰਦਿਆਂ ਡਾਕਟਰ ਕਰਤਾਰ ਸਿੰਘ ਜੀ ਸੱਲੋ ਸਾਰਾ ਪਰਿਵਾਰ ਗੁਰੂ ਘਰ ਦੀਆਂ ਬਖਸ਼ੀਸ਼ਾਂ ਮਾਣ ਰਿਹਾ ਸੀ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਜਦੋਂ ਵੀ ਅੰਮ੍ਰਿਤਸਰ ਧੰਨ ਗੁਰੂ ਰਾਮਦਾਸ ਜੀ ਦੀ ਪਾਵਨ ਨਗਰੀ ਵਿਖੇ ਆਉਣਾ ਤੇ ਇਸ ਪਰਿਵਾਰ ਵਿੱਚ ਭਿੱਜੇ ਹੋਏ ਪਰਿਵਾਰ ਨੂੰ ਜਿੱਥੇ ਵੀ ਆਪਣੇ ਮੁਬਾਰਕ ਚਰਨ ਪਾਉਣੇ, ਆਪ ਕੋਲ ਬੁਲਾ ਕੇ ਖੁਸ਼ੀਆਂ ਬਖਸ਼ਣੀਆਂ। ਸਮਾਂ ਬੀਤਦਾ ਗਿਆ। ਡਾਕਟਰ ਕਰਤਾਰ ਸਿੰਘ ਜੀ ਪ੍ਰਤੀ ਬਾਬਾ ਕੁੰਦਨ ਸਿੰਘ ਜੀ ਵੱਲੋਂ ਇੱਕ ਸਮੇਂ ਪ੍ਰਸੰਨਤਾ ਬਖਸ਼ਦਿਆਂ ਹੁਕਮ ਲਗਾਇਆ ਗਿਆ ਕਿ ਹਰ ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਆਪਣੇ ਘਰ ਤੋਂ ਪੂਰੀ ਸੁੱਚਮਤਾ ਨਾਲ ਦੇਗ ਤਿਆਰ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਇਕਾਗਰ ਮਨ ਕਰਕੇ ਜਪਜੀ ਸਾਹਿਬ ਦੇ ਪਾਠ ਦੀ ਹਾਜ਼ਰੀ ਲਗਾ ਕੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਹੈ। ਤੇ ਇਸੇ ਤਰ੍ਹਾਂ ਹੀ ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਵੀ 2 ਦਿਨ ਮੰਗਲਵਾਰ ਤੇ ਸ਼ਨੀਵਾਰ ਦੇਗ ਲੈ ਕੇ ਜਾਣੀ ਹੈ। ਖਾਲਸਾ ਪੰਥ ਦੀ ਚੜ੍ਹਦੀ ਕਲਾ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਹੈ। ਇਸ ਸੇਵਾ ਨੂੰ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੇ ਬਚਨਾਂ ਤਹਿਤ ਜਿਉਂ-ਜਿਉਂ ਡਾਕਟਰ ਕਰਤਾਰ ਸਿੰਘ ਨੇ ਕਮਾਉਣਾ ਕੀਤਾ, ਬਾਬਾ ਕੁੰਦਨ ਸਿੰਘ ਜੀ ਦੀ ਖੁਸ਼ੀ ਪ੍ਰਸੰਨਤਾ ਦਿਨ ਬ ਦਿਨ ਵੱਧਦੀ ਗਈ, ਕਿਉਂਕਿ ਸੱਚਾ ਮਹਾਂਪੁਰਖ ਹਮੇਸ਼ਾ ਹੀ ਸਭ ਦਾ ਭਲਾ ਮੰਗਦਾ ਹੈ। ਜੋ ਮੇਰੇ ਗੁਰੂ ਨਾਨਕ ਨੇ ਆਪਣੇ ਸਿੱਖਾਂ ਨੂੰ ਇਹ ਗੁਣ ਝੋਲੀ ਵਿੱਚ ਪਾ ਕੇ ਅਰਦਾਸ ਰਾਹੀਂ ਸਰਬੱਤ ਦਾ ਭਲਾ ਮੰਗਣ ਦੀ ਸੁਮੱਤ ਦਿੱਤੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਪਹਿਲੀ ਗੱਲ ਸਰਬੱਤ ਦਾ ਭਲਾ ਮੰਗਣਾ ਤੇ ਦੂਜਾ ਖਾਲਸੇ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ। ਖਾਲਸੇ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਉਹੀ ਕਰੇਗਾ ਜੋ ਖਾਲਸੇ ਪੰਥ ਪ੍ਰਤੀ ਪਿਆਰ ਰੱਖਦਾ ਹੋਵੇਗਾ। ਬਾਬਾ ਕੁੰਦਨ ਸਿੰਘ ਜੀ ਨੇ ਨਾਨਕਸਰ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਨਿਭਾਉਂਦਿਆਂ ਹੋਇਆਂ ਜੇ ਕਿਸੇ ਸਮੇਂ ਵੀ ਕੋਈ ਖਾਲਸਾ ਪੰਥ ਉੱਤੇ ਕੋਈ ਔਖਾ ਸਮਾਂ ਆਣ ਬਣਿਆ, ਇੱਧਰ ਨਾਨਕਸਰ ਵਿਖੇ ਬਾਬਾ ਕੁੰਦਨ ਸਿੰਘ ਜੀ ਨੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਅਖੰਡ ਪਾਠ ਸਾਹਿਬ ਸੰਪਟ ਪਾਠ ਰਖਵਾ ਕੇ ਜਪ ਤਪ ਰਾਹੀਂ ਗੁਰੂ ਚਰਨਾਂ ਵਿੱਚ ਅਰਦਾਸਾਂ ਕਰਨੀਆਂ। ਭਾਵ ਕਿ ਹਰ ਸਮੇਂ ਦੇ ਪੂਰਨ ਹਮਦਰਦੀ ਬਣ ਕੇ ਵਿਚਰੇ ਤੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਇਹ ਗੁਰਬਾਣੀ ਦੀ ਭੇਟਾਂ ਰੱਖ ਕੇ ਅਰਦਾਸ ਕਰਕੇ ਸਰਬੱਤ ਦਾ ਭਲਾ ਮੰਗਿਆ। ਜਿਵੇਂ ਅੱਜ ਦੇ ਕੱਟੜਵਾਦੀ ਯੁੱਗ ਵਿੱਚ ਇਹ ਗੱਲ ਬਹੁਤ ਆਗੂ ਆਪਣੀ ਮੱਤ ਨਾਲ ਆਖ ਛੱਡਦੇ ਨੇ ਕਿ ਇਹ ਸਾਧ ਸੰਤ ਸ੍ਰੀ ਅਕਾਲ ਤਖਤ ਸਾਹਿਬ ਨਾਲੋਂ ਤੋੜ ਕੇ ਆਪਣੇ ਨਾਲ ਜੋੜ ਰਹੇ ਹਨ, ਇਹਨਾਂ ਪਾਸ ਕੋਈ ਨਾ ਜਾਵੇ। ਸਾਧ ਸੰਗਤ ਦੇਖੋ, ਇੱਥੇ ਡਾਕਟਰ ਕਰਤਾਰ ਸਿੰਘ ਨੂੰ ਆਪ ਪ੍ਰੇਰ ਕੇ ਬਾਬਾ ਜੀ ਸੁਮੱਤ ਦੇ ਰਹੇ ਹਨ ਕਿ ਪੂਰੀ ਸੁੱਚਮਤਾ ਸਹਿਤ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਸਰਬੱਤ ਦੇ ਭਲੇ ਅਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨੀ ਹੈ। ਬਾਬਾ ਕੁੰਦਨ ਸਿੰਘ ਜੀ ਤਾਂ ਪੂਰਨ ਤੌਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਮਾਣ ਸਨਮਾਨ ਸਤਿਕਾਰ ਨੂੰ ਸਮਰਪਿਤ ਸਨ। ਜਿਸ ਤਰ੍ਹਾਂ ਇੱਕ ਸਮੇਂ ਇੱਕ ਗੁਰਸਿੱਖ ਨੂੰ ਸਟੂਡੈਂਟ ਫੈਡਰੇਸ਼ਨ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ, ਉਸ ਸਮੇਂ ਦੇ ਬਹੁਤ ਸਿੱਖ ਨੁਮਾਇੰਦਿਆਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਇਸ ਪ੍ਰਧਾਨ ਨੂੰ ਸਨਮਾਨ ਦਿੱਤਾ ਗਿਆ, ਜਿਨ੍ਹਾਂ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਕੁਝ ਮੋਤਬਰ ਸਿੱਖਾਂ ਨੇ ਆਖਿਆ ਕਿ ਕਿਸੇ ਸਾਧਾਂ ਸੰਤਾਂ ਦੇ ਮਗਰ ਨਹੀਂ ਲੱਗਣਾ, ਇਹ ਸ੍ਰੀ ਅਕਾਲ ਤਖਤ ਸਾਹਿਬ ਨਾਲੋਂ ਤੋੜਦੇ ਹਨ, ਇਹਨਾਂ ਦੀ ਸੰਗਤ ਨਹੀਂ ਕਰਨੀ। ਇਹ ਪ੍ਰਧਾਨ ਉਹਨਾਂ ਸਿੱਖਾਂ ਦੇ ਬਚਨ ਸੁਣਦਾ ਰਿਹਾ, ਪਰ ਪਿਛਲੇ ਸਮੇਂ ਤੋਂ ਮਹਾਂਪੁਰਸ਼ਾਂ ਦਾ ਸਤਸੰਗੀ ਸੀ। ਪਤਾ ਸੀ ਇਹ ਸੇਵਾਵਾਂ ਗੁਰੂ ਸਾਹਿਬ ਦੇ ਬਖਸ਼ਿਆਂ ਦੀਆਂ ਅਸੀਸਾਂ ਸਦਕਾ ਹੀ ਨਿਭਣ ਵਾਲੀਆਂ ਹਨ। ਇਹ ਤਾਂ ਸੁਣਿਆ, ਪਰ ਨਾਲ ਹੀ ਅਗਲੇ ਦਿਨ ਹੀ ਇਸ ਦੇ ਪਿਤਾ ਨੇ ਨਾਨਕਸਰ ਬਾਬਾ ਕੁੰਦਨ ਸਿੰਘ ਜੀ ਦੇ ਦਰਸ਼ਨ ਕਰਨ ਲਈ ਜਾਣਾ ਸੀ। ਪਿਤਾ ਆਪਣੇ ਇਸ ਲਾਇਕ ਪੁੱਤਰ ਨੂੰ ਨਾਲ ਲੈ ਕੇ ਨਾਨਕਸਰ ਪਹੁੰਚਿਆ। ਜਦੋਂ ਬਾਬਾ ਜੀ ਦੇ ਦਰਸ਼ਨ ਕਰਕੇ ਨਮਸਕਾਰ ਕਰਕੇ ਪ੍ਰਸ਼ਾਦ ਅੱਗੇ ਰੱਖਿਆ ਤੇ ਇਸ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਨੇ ਆਪ ਮੁਹਾਰੇ ਹੀ ਬਾਬਾ ਜੀ ਪਾਸ ਬੇਨਤੀ ਕਰ ਦਿੱਤੀ ਕਿ ਬਾਬਾ ਜੀ, ਮੈਨੂੰ ਬਲ ਬਖਸ਼ਣਾ, ਮੈਂ ਸਿੱਖ ਕੌਮ ਦੀ ਸੇਵਾ ਪੂਰੀ ਤਨਦੇਹੀ ਨਾਲ ਕਰ ਸਕਾਂ। ਬੇਨਤੀ ਸੁਣ ਕੇ ਬਾਬਾ ਕੁੰਦਨ ਸਿੰਘ ਜੀ ਬਚਨ ਕਰਨ ਲੱਗੇ, ਗੁਰਮੁਖਾ, ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹਾਂ ਪਾਤਸ਼ਾਹ ਅਡੋਲਾ, ਬਲ ਬਖਸ਼ਣ ਵਾਲੇ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਕਰਨ ਵਾਲੇ ਮੇਰੇ ਦੀਨ ਦਿਆਲੂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਹਨ। ਤੂੰ ਰੋਜ਼ਾਨਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਜਾਈਂ, ਸਰਬੱਤ ਦੇ ਭਲੇ ਦੀ ਅਰਦਾਸ ਕਰੀਂ ਤੇ ਨਾਲ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦਰਸ਼ਨ ਕਰੇਂਗਾ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਇਕਾਗਰ ਚਿੱਤ ਹੋ ਕੇ ਜਪਜੀ ਸਾਹਿਬ ਦੀ ਬਾਣੀ ਦੀ ਹਾਜ਼ਰੀ ਲਗਾ ਕੇ ਜਦੋਂ ਅਰਦਾਸ ਕਰੇਗਾ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਸਦਕਾ ਤੈਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਪਾਵਰ ਮਿਲਦੀ ਜਾਏਗੀ ਤੇ ਸਦਾ ਗੁਰੂ ਸਾਹਿਬ ਤੇਰੀ ਚੜ੍ਹਦੀ ਕਲਾ ਹੀ ਕਰਨਗੇ। ਦੂਜਾ ਬਚਨ ਕੀਤਾ ਕਿ ਕਿੰਨੇ ਵੀ ਰੁਝੇਵੇਂ ਹੋਣ, ਆਪਣਾ ਨਿਤਨੇਮ ਸਦਾ ਕਾਇਮ ਰੱਖਣਾ ਹੈ। ਦੇਖੋ ਸਾਧ ਸੰਗਤ, ਇੱਕ ਪਾਸੇ ਤਾਂ ਇਹ ਕਿਹਾ ਜਾ ਰਿਹਾ ਹੈ ਕਿਸੇ ਸਾਧ ਸੰਤ ਪਾਸ ਨਹੀਂ ਜਾਣਾ, ਇਹ ਅਕਾਲ ਤਖਤ ਸਾਹਿਬ ਤੋਂ ਤੋੜਦੇ ਹਨ, ਪਰ ਦੂਜੇ ਪਾਸੇ ਨਾਨਕਸਰ ਬੈਠੇ ਬਾਬਾ ਕੁੰਦਨ ਸਿੰਘ ਜੀ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਸਦਾ ਹੀ ਸਤਿਕਾਰਦੇ ਹੋਏ ਆਪਣੇ ਸੰਗੀਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਲ ਲੈਣ ਲਈ ਅਰਦਾਸ ਕਰਨ ਲਈ ਪ੍ਰੇਰਦੇ ਹਨ ਤੇ ਕਿਧਰੇ ਸੰਗੀਆਂ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਖਾਲਸਾ ਪੰਥ ਦੀ ਚੜ੍ਹਦੀ ਕਲਾ ਤੇ ਸਰਬੱਤ ਦੇ ਭਲੇ ਦੀ ਅਰਦਾਸ ਲਈ ਪ੍ਰੇਰ ਰਹੇ ਹਨ। ਦਾਸ ਦੀ ਇਸ ਵਿਥਿਆ ਨੂੰ ਲਿਖਣ ਤੋਂ ਮੁਰਾਦ ਕਿ ਜਦੋਂ ਬਾਬਾ ਜੀ ਦੇ ਬਚਨ ਨੂੰ ਮੰਨ ਕੇ ਡਾਕਟਰ ਕਰਤਾਰ ਸਿੰਘ ਦੇ ਪਰਿਵਾਰ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਅਤੇ ਛੇਹਰਟਾ ਸਾਹਿਬ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਅਰਦਾਸਾਂ ਕੀਤੀਆਂ ਗਈਆਂ, ਇੱਧਰ ਹਰ ਆਏ ਦਿਨ ਬਾਬਾ ਜੀ ਵਧੇਰੇ ਖੁਸ਼ੀਆਂ ਬਖਸ਼ਦੇ ਰਹੇ। ਹੁਣ ਐਸੀ ਕਿਰਪਾ ਹੋਣੀ ਸ਼ੁਰੂ ਹੋ ਗਈ ਕਿ ਬਾਬਾ ਕੁੰਦਨ ਸਿੰਘ ਜੀ ਜਦੋਂ ਅੰਮ੍ਰਿਤਸਰ ਆਉਂਦੇ, ਡਾਕਟਰ ਕਰਤਾਰ ਸਿੰਘ ਜੀ ਦੇ ਘਰ ਮੂਹਰੇ ਆਪ ਹੀ ਗੱਡੀਆਂ ਖਿਲਾਰਦੇ ਤੇ ਜਲ ਪਾਣੀ ਪ੍ਰਸ਼ਾਦਾ ਆਦਿਕ ਰਸਨਾ ਨੂੰ ਲਾਉਣ ਉਪਰੰਤ ਖੁਸ਼ੀਆਂ ਬਖਸ਼ਦੇ, ਪਿਆਰ ਨਾਲ ਨਿਵਾਜਦੇ। ਐਸਾ ਭਾਗਾਂ ਭਰਿਆ ਸਮਾਂ ਬਹੁਤ ਵਾਰ ਇਸ ਪਰਿਵਾਰ ਨੂੰ ਨਸੀਬ ਹੋਇਆ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਇਸ ਪਰਿਵਾਰ ਨੂੰ ਇੰਨਾ ਪਿਆਰ ਕਿਉਂ ਬਖਸ਼ਦੇ ਸਨ? ਕਿਉਂਕਿ ਇਸ ਡਾਕਟਰ ਕਰਤਾਰ ਸਿੰਘ ਦੇ ਘਰ ਜਦੋਂ ਪੋਤਰੇ ਸਨਮਨਪ੍ਰੀਤ ਸਿੰਘ ਦਾ ਜਨਮ ਹੋਇਆ, ਬਾਬਾ ਜੀ ਪਾਸ ਦਰਸ਼ਨ ਕਰਨ ਗਏ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਪਾਸ ਨਮਸਕਾਰ ਕਰਕੇ ਪ੍ਰਸ਼ਾਦ ਅੱਗੇ ਰੱਖਿਆ ਕਿ ਕਰਤਾਰ ਸਿੰਘ ਦੇ ਪੁੱਤਰ ਕੁਲਦੀਪ ਸਿੰਘ ਨੇ ਬੇਨਤੀ ਕੀਤੀ, ਬਾਬਾ ਜੀ, ਆਪ ਜੀ ਨੇ ਪੁੱਤਰ ਬਖਸ਼ਿਆ ਹੈ, ਤੁਹਾਡੀ ਕਿਰਪਾ ਨਾਲ ਪੁੱਤਰ ਨੂੰ ਪਹਿਲੀ ਵਾਰ ਦਰਸ਼ਨ ਕਰਾਉਣ ਲੈ ਕੇ ਆਏ ਹਾਂ, ਕਿਰਪਾ ਕਰੋ ਸਿਰ ਤੇ ਹੱਥ ਰੱਖੋ। ਬਾਬਾ ਕੁੰਦਨ ਸਿੰਘ ਜੀ ਬੇਨਤੀ ਸੁਣ ਕੇ ਬਚਨ ਕਰਨ ਲੱਗੇ, ਜਵਾਨ, ਇਹ ਤਾਂ ਸਾਡਾ ਪਿੱਛੋਂ ਹੀ ਬੇਲੀ ਰਿਹਾ ਹੈ। ਅਸੀਂ ਪਾਕਿਸਤਾਨ ਵਿੱਚ ਇਕੱਠੇ ਰਹੇ ਬਚਪਨ ਸਮੇਂ ਤੇ ਫਿਰ ਬਾਬਾ ਈਸ਼ਰ ਸਿੰਘ ਜੀ ਦੇ ਦੇਹਰਾਦੂਨ ਨਾਲ ਜਾਣ ਸਮੇਂ ਇਕੱਠੇ ਕੀਰਤਨ ਕਰਦੇ ਰਹੇ ਹਾਂ। ਬਹੁਤ ਹੀ ਖੁਸ਼ੀ ਬਖਸ਼ਦੇ ਹੋਏ ਪਿਆਰੇ ਬਾਬਾ ਜੀ ਨੇ ਡਾਕਟਰ ਕਰਤਾਰ ਸਿੰਘ ਵੱਲ ਮੁਖਾਤਬ ਹੋ ਕੇ ਬਚਨ ਕੀਤਾ, ਇਹ ਤਾਂ ਸਾਡਾ ਡੈਡੀ ਹੈ। ਫਿਰ ਬਚਨ ਕੀਤਾ, ਬਈ ਇਹ ਤਾਂ ਸਾਰਿਆਂ ਦਾ ਡੈਡੀ ਹੈ। ਇਸ ਉਪਰੰਤ ਡਾਕਟਰ ਕਰਤਾਰ ਸਿੰਘ ਜੀ ਨੂੰ ਵੀ ਬਾਬਾ ਕੁੰਦਨ ਸਿੰਘ ਜੀ ਡੈਡੀ ਜੀ ਹੀ ਕਹਿ ਕੇ ਨਿਵਾਜਦੇ ਰਹੇ ਤੇ ਇੱਥੋਂ ਤੱਕ ਕਿ ਸਾਰੇ ਬਾਬਾ ਜੀ ਦੇ ਸੇਵਕ, ਸਾਰੇ ਸੰਗੀ ਵੀ ਡਾਕਟਰ ਕਰਤਾਰ ਸਿੰਘ ਜੀ ਨੂੰ ਡੈਡੀ ਜੀ ਕਹਿ ਕੇ ਬੁਲਾਉਂਦੇ। ਅੱਜ ਨਾਨਕਸਰ ਤੇ ਭੁੱਚੋ ਸਾਹਿਬ ਤੋਂ ਮੌਜੂਦਾ ਮਹਾਂਪੁਰਸ਼ ਵੀ ਡੈਡੀ ਜੀ ਕਹਿ ਕੇ ਹੀ ਪਿਆਰ ਅਸੀਸ ਬਖਸ਼ਦੇ ਹਨ। ਐਸਾ ਪਿਆਰ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਹਰ ਸੰਗੀ ਨੂੰ ਦਿੰਦਿਆਂ ਗੁਰਬਾਣੀ ਦੇ ਲੜ ਲਗਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਮਾਣਨ ਲਈ ਪ੍ਰਤੱਖ ਗੁਰੂ ਨਾਨਕ ਸਾਹਿਬ ਜਾਣ ਕੇ ਸੇਵਾ ਕਰਨ ਲਈ ਹੀ ਪ੍ਰੇਰਿਤ ਕੀਤਾ।
ਇੱਕ ਦਿਨ ਦਾ ਸਮਾਂ ਨਾਨਕਸਰ ਵਿਖੇ ਬਾਬਾ ਕੁੰਦਨ ਸਿੰਘ ਜੀ ਨੇ ਬਾਬਾ ਸੁਖਦੇਵ ਸਿੰਘ ਜੀ ਨੂੰ ਆਪਣੇ ਪਾਸ ਬੁਲਾ ਕੇ ਬਚਨ ਕੀਤੇ ਕਿ ਅੰਮ੍ਰਿਤਸਰ ਵਿਖੇ ਬਾਬਾ ਈਸ਼ਰ ਸਿੰਘ ਜੀ ਦੇ ਨਾਮ ਤੇ ਗੁਰਦੁਆਰਾ ਤੇ ਸਕੂਲ ਦੀ ਕਾਰ ਸੇਵਾ ਤੂੰ ਕਰਵਾਉਣੀ ਹੈ। ਬਾਬਾ ਜੀ ਦੇ ਬਚਨਾਂ ਤੇ ਪਹਿਰਾ ਦਿੰਦੇ ਹੋਏ ਸੱਤ ਬਚਨ ਆਖ ਬਾਬਾ ਸੁਖਦੇਵ ਸਿੰਘ ਜੀ ਨੇ ਆਗਿਆ ਲੈ ਗੁਮਟਾਲੇ ਵਿਖੇ ਬਾਬਾ ਈਸ਼ਰ ਸਿੰਘ ਜੀ ਪਬਲਿਕ ਸਕੂਲ ਤੇ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਆਰੰਭ ਕਰ ਦਿੱਤੀ। ਇਹ ਸਾਰੀ ਸੇਵਾ ਬਾਬਾ ਕੁੰਦਨ ਸਿੰਘ ਜੀ ਦੀ ਪੂਰਨ ਤੌਰ ਤੇ ਰਹਿਨੁਮਾਈ ਹੇਠ ਹੁੰਦੀ ਰਹੀ। ਇਸ ਸੇਵਾ ਦੇ ਦੌਰਾਨ ਕਦੇ-ਕਦੇ ਬਾਬਾ ਸੁਖਦੇਵ ਸਿੰਘ ਜੀ ਨੇ ਡਾਕਟਰ ਕਰਤਾਰ ਸਿੰਘ ਦੇ ਘਰ ਵੀ ਆਣ ਠਹਿਰਨਾ। ਦਾਸ ਇੱਥੇ ਬੇਨਤੀ ਕਰੇ ਕਿ ਉਸ ਸਮੇਂ ਬਾਬਾ ਸੁਖਦੇਵ ਸਿੰਘ ਜੀ ਬਾਬਾ ਕੁੰਦਨ ਸਿੰਘ ਜੀ ਦੀ ਸੇਵਾ ਵਿੱਚ ਇੱਕ ਵਿਹੰਗਮ ਸਿੰਘ ਦੇ ਰੂਪ ਵਿੱਚ ਕਾਰ ਸੇਵਾਵਾਂ ਵਿੱਚ ਮੁੱਖ ਤੌਰ ਤੇ ਸੇਵਾ ਨਿਭਾ ਰਹੇ ਸਨ, ਜੋ ਕਿ ਅੱਜ ਭੁੱਚੋ ਕਲਾਂ ਵਿਖੇ ਬਾਬਾ ਮਹਾ ਹਰਨਾਮ ਸਿੰਘ ਜੀ ਦੇ ਤਪ ਸਥਾਨ ਡੇਰਾ ਰੂਮੀ ਦੇ ਮੌਜੂਦਾ ਮਹਾਂਪੁਰਸ਼ਾਂ ਦੇ ਰੂਪ ਵਿੱਚ ਸੇਵਾ ਨਿਭਾ ਰਹੇ ਹਨ। ਇਸ ਸੇਵਾ ਦੌਰਾਨ ਇੱਕ ਦਿਨ ਬਾਬਾ ਸੁਖਦੇਵ ਸਿੰਘ ਜੀ ਡਾਕਟਰ ਕਰਤਾਰ ਸਿੰਘ ਦੇ ਘਰ ਆਏ। ਸ਼ਾਮ ਦਾ ਵਕਤ ਸੀ। ਬਾਬਾ ਸੁਖਦੇਵ ਸਿੰਘ ਜੀ ਨੇ ਪਹਿਲਾਂ ਬਾਬਾ ਜੀ ਦੀ ਜੋ ਸੁਮੱਤ ਸੀ, ਜਿੱਥੇ ਵੀ ਸ਼ਾਮ ਦਾ ਸਮਾਂ ਹੋਵੇ ਉੱਥੇ ਹੀ ਸਤਿਗੁਰਾਂ ਦੇ ਹਜ਼ੂਰ ਬੈਠ ਕੇ ਰਹਿਰਾਸ ਸਾਹਿਬ ਕਰਕੇ ਕੀਰਤਨ ਕਰਨਾ ਹੈ। ਬਾਬਾ ਸੁਖਦੇਵ ਸਿੰਘ ਜੀ ਨੇ ਪਹਿਲਾਂ ਰਹਿਰਾਸ ਸਾਹਿਬ ਜੀ ਦਾ ਪਾਠ ਕੀਤਾ, ਉਪਰੰਤ ਅਰਦਾਸ ਕਰਕੇ ਜਦੋਂ ਕੀਰਤਨ ਕਰਨ ਲੱਗੇ ਤਾਂ ਕੀ ਤੱਕਿਆ, ਜੋੜੀ ਦੇ ਪੂੜੇ ਪਾਟੇ ਹੋਏ ਹਨ। ਹੁਣ ਸਹਿਜ ਸੁਭਾਅ ਇੱਕ ਛੋਟੀ ਜਿਹੀ ਪਲੇਟ ਲੈ ਲਈ ਤੇ ਨਾਲ ਚਮਚਾ ਉੱਪਰ ਵਜਾ ਕੇ ਹੀ ਗੁਰਬਾਣੀ ਪੜ੍ਹੀ ਗਈ, ਕੀਰਤਨ ਕਰੀ ਗਏ। ਕੁਝ ਸਮਾਂ ਇਉਂ ਹੀ ਕੀਰਤਨ ਦੀ ਹਾਜ਼ਰੀ ਲਗਾ ਕੇ ਸਮਾਪਤੀ ਕਰ ਦਿੱਤੀ। ਹੁਣ ਇੱਥੇ ਕੋਈ ਇਹ ਕਹੇ ਕਿ ਪਲੇਟ ਚਮਚੇ ਨਾਲ ਇਹ ਕੈਸਾ ਕੀਰਤਨ? ਸਾਧ ਸੰਗਤ, ਸਤਿਗੁਰੂ ਤਾਂ ਪਿਆਰ ਭਾਵਨਾ ਦੇ ਭੁੱਖੇ ਹਨ, ਦੇਖਦੇ ਹਨ ਪਿਆਰ। ਸਿੰਧੀ ਮਹਾਂਪੁਰਸ਼ ਸੰਤ ਸ੍ਰੀ ਰਾਮ ਕਿਸ਼ਨ ਜੀ ਟੱਲੀਆਂ ਨਾਲ ਹੀ ਕੀਰਤਨ ਕਰਦੇ ਸਨ। ਐਸੇ ਐਸੇ ਭਗਤਾਂ ਦਾ ਜ਼ਿਕਰ ਇਤਿਹਾਸ ਰਾਹੀਂ ਬਹੁਤ ਮਿਲਦਾ ਹੈ, ਜੋ ਕਿ ਖੜਤਾਲਾਂ ਨਾਲ ਕੀਰਤਨ ਕਰਿਆ ਕਰਦੇ ਸਨ। ਸੋ ਸਤਿਗੁਰੂ ਤਾਂ ਪਿਆਰ ਭਾਵਨਾ ਦੇ ਭੁੱਖੇ ਹਨ। ਦਾਸ ਵਿਚਾਰ ਕਰ ਰਿਹਾ ਸੀ ਕਿ ਬਾਬਾ ਸੁਖਦੇਵ ਸਿੰਘ ਜੀ ਨੇ ਕੀਰਤਨ ਦੀ ਹਾਜ਼ਰੀ ਪਿਆਰ ਵਿੱਚ ਲਗਾਈ, ਉਪਰੰਤ ਸਮਾਪਤੀ ਕਰਕੇ ਇਹ ਸਾਰਾ ਪਰਿਵਾਰ ਬਾਬਾ ਸੁਖਦੇਵ ਸਿੰਘ ਜੀ ਅਤੇ ਬਾਬਾ ਜੀ ਨਾਲ ਆਈ ਹੋਈ ਸੰਗਤ ਨੂੰ ਪ੍ਰਸ਼ਾਦਾ ਆਦਿਕ ਛਕਾਉਣ ਦੀ ਸੇਵਾ ਵਿੱਚ ਜੁਟ ਗਿਆ। ਜਿਸ ਸਮੇਂ ਬਾਬਾ ਜੀ ਪ੍ਰਸ਼ਾਦਾ ਛਕ ਹਟੇ, ਇਸ ਪਰਿਵਾਰ ਨਾਲ ਬੈਠਿਆਂ ਗੁਰਮਤਿ ਵਿਚਾਰਾਂ ਦੀ ਸਾਂਝ ਹੋਣੀ ਸ਼ੁਰੂ ਹੋ ਗਈ। ਇਸ ਮੌਕੇ ਡਾਕਟਰ ਕਰਤਾਰ ਸਿੰਘ ਜੀ ਨੇ ਬਾਬਾ ਸੁਖਦੇਵ ਸਿੰਘ ਜੀ ਪਾਸ ਬੇਨਤੀ ਕਰ ਦਿੱਤੀ, ਬਾਬਾ ਜੀ, ਆਹ ਮੇਰਾ ਵੱਡਾ ਬੇਟਾ ਬਲਰਾਜ ਸਿੰਘ ਇੱਕ ਦਿਨ ਆਪਣੇ ਕਿਸੇ ਦੋਸਤ ਦੀ ਦੁਕਾਨ ਤੇ ਬੈਠਾ ਸੀ ਕਿ ਕੋਲੋਂ ਲੰਘਦਾ ਹੋਇਆ ਇੱਕ ਸਿਆਣਾ ਪੁਰਸ਼ ਇਸ ਕੋਲ ਆ ਕੇ ਖਲੋ ਗਿਆ। ਪਹਿਲਾਂ ਉਸਨੇ ਇਸ ਦਾ ਨਾਮ ਪੁੱਛਿਆ ਤੇ ਉਪਰੰਤ ਕਈ ਕੁਝ ਇਸੇ ਪਰਥਾਏ ਆਪਣੇ ਆਪ ਹੀ ਦੱਸੀ ਗਿਆ। ਬਲਕਿ ਭੋਲੇ ਭਾਉ ਇਸ ਦੇ ਹੱਥ ਅੱਗੇ ਕਰਨ ਤੇ ਉਸਨੇ ਇਹ ਗੱਲ ਆਖੀ ਕਿ ਭਲੇ ਪੁਰਸ਼ਾ, ਤੇਰੀ ਉਮਰ ਤਾਂ ਸਿਰਫ 35 ਕੁ ਸਾਲ ਹੀ ਹੈ। ਤੇਰੀਆਂ ਰੇਖਾਵਾਂ ਵਿੱਚ ਬਹੁਤ ਵੱਡਾ ਐਕਸੀਡੈਂਟ ਦਾ ਸਮਾਂ ਲਿਖਿਆ ਹੋਇਆ ਹੈ। ਆਹ ਦੇਖ, ਤੇਰੀ ਆਹ ਰੇਖਾ ਵਿੱਚੋਂ ਟੁੱਟੀ ਹੋਈ ਹੈ।
ਬਾਬਾ ਜੀ ਪਤਾ ਨਹੀਂ, ਅਸੀਂ ਤਾਂ ਇਸ ਦੀ ਉਸ ਦਿਨ ਦੀ ਗੱਲ ਸੁਣ ਕੇ ਬਹੁਤ ਡਰੇ ਹੋਏ ਹਾਂ। ਤੁਸੀਂ ਕਿਰਪਾ ਕਰਕੇ ਸਾਨੂੰ ਸੁਮੱਤ ਬਖਸ਼ੋ। ਬਾਬਾ ਸੁਖਦੇਵ ਸਿੰਘ ਜੀ ਇਹਨਾਂ ਦੀ ਗੱਲ ਸੁਣ ਕੇ ਆਖਣ ਲੱਗੇ, ਡੈਡੀ ਜੀ, ਇਹੋ ਜਿਹੀਆਂ ਚਿੰਤਾਵਾਂ ਨਹੀਂ ਕਰੀਦੀਆਂ। ਆਪਣੇ ਬਾਬਾ ਜੀ ਧੰਨ ਬਾਬਾ ਕੁੰਦਨ ਸਿੰਘ ਜੀ ਪੂਰਨ ਸਮਰੱਥ ਮਹਾਂਪੁਰਖ ਹਨ, ਟੁੱਟੀਆਂ ਗੰਢਣ ਵਾਲੇ ਹਨ। ਤੁਸੀਂ ਜਾ ਕੇ ਨਾਨਕਸਰ ਬਾਬਾ ਜੀ ਪਾਸ ਬੇਨਤੀ ਕਰੋ, ਕਿਰਪਾ ਕਰਕੇ ਆਪੇ ਬਾਬਾ ਜੀ ਔਖੇ ਸਮੇਂ ਕੱਟਣਗੇ। ਬਾਬਾ ਸੁਖਦੇਵ ਸਿੰਘ ਜੀ ਪਾਸੋਂ ਬਾਬਾ ਜੀ ਪ੍ਰਤੀ ਪਿਆਰ ਭਰੇ ਬੋਲ ਸੁਣ ਕੇ ਸਾਰੇ ਪਰਿਵਾਰ ਦਾ ਮਨ ਚੜ੍ਹਦੀ ਕਲਾ ਵਿੱਚ ਆ ਗਿਆ। ਸੋ ਸਤਿਗੁਰਾਂ ਅੱਗੇ ਅਰਦਾਸ ਕਰਕੇ ਅਗਲੇ ਦਿਨ ਨਾਨਕਸਰ ਦੀ ਤਿਆਰੀ ਕਰ ਲਈ। ਮਨ ਵਿੱਚ ਇਸ ਸੋਚ ਨੂੰ ਲੈ ਕੇ, ਸਾਡੇ ਤਾਂ ਬਾਬਾ ਕੁੰਦਨ ਸਿੰਘ ਜੀ ਹਨ, ਬਾਬਾ ਜੀ ਪਾਸ ਜਾ ਕੇ ਬੇਨਤੀ ਕਰਦੇ ਹਾਂ। ਹੁਣ ਨਾਨਕਸਰ ਜਦੋਂ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੇ ਕਮਰੇ ਕੋਲ ਪਹੁੰਚੇ, ਬਾਬਾ ਕੁੰਦਨ ਸਿੰਘ ਜੀ ਮਹਾਰਾਜ ਉਸ ਵਕਤ ਸਤਿਗੁਰੂ ਜੀ ਦੀ ਸੇਵਾ ਕਰਕੇ ਸੱਚਖੰਡ ਵੱਲੋਂ ਬਾਗ ਵੱਲ ਨੂੰ ਆ ਰਹੇ ਸਨ। ਬਾਬਾ ਕੁੰਦਨ ਸਿੰਘ ਜੀ ਨੇ ਆਪਣੇ ਕਮਰੇ ਵਿੱਚ ਜਾਂਦਿਆਂ ਹੀ ਬੁਲਾ ਲਿਆ। ਸਾਰੇ ਪਰਿਵਾਰ ਨੇ ਨਮਸਕਾਰ ਕੀਤੀ। ਚਿਹਰਾ ਲੱਥਾ ਹੋਇਆ ਦੇਖ ਬਾਬਾ ਕੁੰਦਨ ਸਿੰਘ ਜੀ ਆਪ ਮੁਹਾਰੇ ਹੀ ਪੁੱਛਦੇ ਨੇ, ਡੈਡੀ ਜੀ ਕੀ ਗੱਲ ਹੋ ਗਈ, ਅੱਜ ਚਿਹਰਾ ਬੜਾ ਉਦਾਸ ਹੈ। ਬੇਨਤੀ ਕੀਤੀ, ਬਾਬਾ ਜੀ ਕਿਸੇ ਸਿਆਣੇ ਨੇ ਰਾਜੂ ਦਾ ਹੱਥ ਦੇਖ ਕੇ ਇੱਕ ਭਰਮ ਪਾ ਦਿੱਤਾ ਹੈ ਕਿ ਇਸ ਦੀ ਇਹ ਰੇਖਾ ਟੁੱਟੀ ਹੋਈ ਹੈ ਤੇ ਇਸ ਦੀ ਉਮਰ ਸਿਰਫ 35 ਸਾਲ ਹੈ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਬਚਨ ਫੁਰਮਾਉਣ ਲੱਗੇ, ਡੈਡੀ ਜੀ ਸਤਿਗੁਰੂ ਨਾਨਕ ਦਾ ਘਰ ਬਹੁਤ ਵੱਡਾ ਹੈ। ਸਤਿਗੁਰੂ ਦੀ ਸ਼ਰਨ ਵਿੱਚ ਰਹਿੰਦਿਆਂ ਹੀ ਆਪਣੀ ਜ਼ਿੰਦਗੀ ਦੇ ਪਲ ਪਲ ਗੁਜ਼ਾਰਨੇ ਨੇ, ਸਿਆਣੇ ਦੀ ਗੱਲ ਤੇ ਵਿਸ਼ਵਾਸ ਨਹੀਂ ਕਰਨਾ। ਜੀ ਸਤ ਬਚਨ। ਫਿਰ ਬਾਬਾ ਜੀ ਪਿਆਰ ਦੇ ਵਜੂਦ ਵਿੱਚ ਆਏ ਤੇ ਬਚਨ ਕੀਤੇ, ਡੈਡੀ ਜੀ ਕੌਣ ਕਹਿੰਦਾ 35 ਸਾਲ, ਕੌਣ ਕਹਿੰਦਾ 35 ਸਾਲ, ਜਾਓ ਸੰਪਟ ਪਾਠ ਰਖਵਾਓ, ਪਾਠੀ ਸਿੰਘ ਅਸੀਂ ਨਾਨਕਸਰ ਤੋਂ ਭੇਜਦੇ ਹਾਂ। ਜਪ ਤਪ ਹੋਵੇਗਾ, ਸਤਿਗੁਰੂ ਦੀ ਬਾਣੀ ਪੜ੍ਹੀ ਜਾਵੇਗੀ, ਸਤਿਗੁਰੂ ਕਿਰਪਾ ਕਰਕੇ ਸਭ ਤਰ੍ਹਾਂ ਭਲੀ ਕਰਨਗੇ। ਬਾਬਾ ਕੁੰਦਨ ਸਿੰਘ ਜੀ ਨੇ ਇੱਥੋਂ ਖੁਸ਼ੀਆਂ ਬਖਸ਼ਦੇ ਹੋਏ ਆਗਿਆ ਦਿੱਤੀ। ਪਰਿਵਾਰ ਸਮੇਤ ਡਾਕਟਰ ਕਰਤਾਰ ਸਿੰਘ ਨਮਸਕਾਰ ਕਰਕੇ ਪ੍ਰਸ਼ਾਦ ਲੈ ਕੇ ਬਾਹਰ ਆ ਗਏ। ਅੰਮ੍ਰਿਤਸਰ ਦੀ ਵਾਪਸੀ ਕਰ ਲਈ। ਅੰਮ੍ਰਿਤਸਰ ਪਹੁੰਚ ਕੇ ਪਾਠ ਆਰੰਭ ਕਰਨ ਦੀ ਤਿਆਰੀ ਕੀਤੀ। ਅਗਲੇ ਹੀ ਦਿਨ ਨਾਨਕਸਰ ਤੋਂ ਆਏ ਪਾਠੀ ਸਿੰਘਾਂ ਵੱਲੋਂ ਸਹਿਜ ਸੰਪਟ ਪਾਠ 11 ਦਿਨ ਵਾਲੇ ਆਰੰਭ ਹੋ ਗਏ। ਸੁਬਾਹ ਸ਼ਾਮ ਕੀਰਤਨ ਨਾਲ ਪੂਰੀ ਮਰਿਆਦਾ ਨਾਲ 11ਵੇਂ ਦਿਨ ਪਾਠਾਂ ਦੇ ਭੋਗ ਪਾਏ ਗਏ। ਸਾਰਾ ਪਰਿਵਾਰ ਪੂਰੀ ਸ਼ਰਧਾ ਸਹਿਤ ਸਤਿਗੁਰੂ ਜੀ ਦੀ ਸੇਵਾ ਤੇ ਗੁਰੂ ਕੇ ਵਜ਼ੀਰ ਪਾਠੀ ਸਿੰਘਾਂ ਦੀ ਸੇਵਾ ਵਿੱਚ ਅਰਪਿਤ ਰਿਹਾ। ਬਾਬਾ ਕੁੰਦਨ ਸਿੰਘ ਜੀ ਪਾਸ ਪਾਠਾਂ ਦੇ ਭੋਗਾਂ ਉਪਰੰਤ ਪਰਿਵਾਰ ਸ਼ੁਕਰਾਨਾ ਕਰਕੇ, ਦਰਸ਼ਨ ਮੇਲੇ ਕਰਕੇ ਖੁਸ਼ੀਆਂ ਲੈ ਕੇ ਵਾਪਸ ਆਪਣੇ ਕਾਰੋਬਾਰਾਂ ਵਿੱਚ ਰੁੱਝ ਗਿਆ।
ਹੁਣ ਦੇਖੋ, ਜੋ ਸਹਿਜ ਸੰਪਟ ਪਾਠ ਘਰ ਵਿੱਚ ਕਰਵਾਏ ਗਏ ਸਨ, ਇਹ ਗੁਰਬਾਣੀ ਦੀ ਤਾਕਤ ਤੇ ਪੂਰਨ ਮਹਾਂਪੁਰਖ ਦੀ ਰਸਨਾ ਤੋਂ ਮੋਹਰ ਲੱਗੀ ਕਿਵੇਂ ਕਿਰਪਾ ਵਰਤ ਰਹੀ ਹੈ ਕਿ ਕੁਝ ਦਿਨਾਂ ਵਿੱਚ ਹੀ ਰਾਜੂ ਨੂੰ ਚੰਡੀਗੜ੍ਹ ਕੋਈ ਕੰਮ ਜਾਣਾ ਪੈ ਗਿਆ। ਨਵੀਂ ਕਢਵਾਈ ਗੱਡੀ ਸੀਲੋ ਤੇ ਬੈਠ ਰਾਜੂ ਚੰਡੀਗੜ੍ਹ ਜਾ ਰਿਹਾ ਹੈ ਕਿ ਰਸਤੇ ਵਿੱਚ ਐਸਾ ਭਿਆਨਕ ਹਾਦਸਾ ਵਾਪਰਿਆ ਕਿ ਐਕਸੀਡੈਂਟ ਤਾਂ ਬਹੁਤ ਜ਼ਬਰਦਸਤ ਹੋਇਆ, ਕੁਝ ਥੋੜ੍ਹਾ ਗੱਡੀ ਦਾ ਨੁਕਸਾਨ ਜ਼ਰੂਰ ਹੋਇਆ, ਪਰ ਬਾਬਾ ਕੁੰਦਨ ਸਿੰਘ ਜੀ ਦੇ ਬਚਨਾਂ ਅਨੁਸਾਰ ਜੋ ਗੁਰਬਾਣੀ ਦੇ ਪ੍ਰਵਾਹ ਚਲਵਾਏ ਸਨ, ਉਸ ਦੀ ਬਖਸ਼ਿਸ਼ ਕਿਰਪਾ ਦੇ ਸਦਕਾ ਰਾਜੂ ਵਾਲ-ਵਾਲ ਬਚ ਗਿਆ। ਸਤਿਗੁਰੂ ਜੀ ਨੇ ਆਪ ਹੱਥ ਦੇ ਕੇ ਰੱਖਿਆ ਕੀਤੀ, ਕਿਸ ਸਦਕਾ, ਕਿਸ ਨੇ ਟਾਲਿਆ ਇਹ ਸਮਾਂ? ਗੁਰਬਾਣੀ ਦੀ ਸ਼ਕਤੀ ਨੇ ਤੇ ਰਾਜੇ ਯੋਗੀ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੀ ਪਾਵਨ ਰਸਨਾ ਤੋਂ ਲੱਗੀਆਂ ਮੋਹਰਾਂ ਕਿ ਕੌਣ ਕਹਿੰਦਾ 35 ਸਾਲ, ਕੌਣ ਕਹਿੰਦਾ 35 ਸਾਲ। ਸੋ ਬਾਬਾ ਜੀ ਦੀ ਕਿਰਪਾ ਸਦਕਾ ਜਦੋਂ ਇਸ ਘਟਨਾ ਤੋਂ ਬਾਅਦ ਇੱਕ ਸਮੇਂ ਪਰਿਵਾਰ ਨੇ ਆਪਸ ਵਿੱਚ ਬੈਠਿਆਂ ਦੇਖਿਆ ਕਿ ਜੋ ਹੱਥ ਦੀ ਰੇਖਾ ਦੀ ਲੀਕ ਟੁੱਟੀ ਹੋਈ ਸੀ, ਉਹ ਹੁਣ ਬਿਲਕੁਲ ਠੀਕ ਤੇ ਸਿੱਧੀ ਹੈ। ਗੱਲ ਤਾਂ ਅਸਲ ਵਿੱਚ ਜੋ ਬਾਬਾ ਜੀ ਦੇ ਬਚਨਾਂ ਦੁਆਰਾ ਪ੍ਰਤਾਪ ਵਰਤਣਾ ਸੁਭਾਵਿਕ ਸੀ। ਕਲਾ ਕੀ ਵਰਤੀ, ਮੇਰਾ ਮਨ ਆਖਦਾ ਹੈ ਬਾਬਾ ਜੀ ਨੇ ਆਪਣੀ ਮਿਹਰ ਦ੍ਰਿਸ਼ਟੀ ਕਰਕੇ ਉਹ ਉਮਰਾਂ 35 ਪਲੱਸ 35 ਅਨੁਸਾਰ 70 ਸਾਲ ਦੀ ਕਰ ਦਿੱਤੀ ਹੋਏਗੀ। ਇਹ ਤਾਂ ਉਹ ਸਮਰੱਥ ਆਪ ਹੀ ਜਾਣਦੇ ਹਨ, ਪਰ ਇਹ ਗੱਲ ਬਿਲਕੁਲ ਸੱਚ ਸੀ ਕਿ ਉਮਰਾਂ ਵਧਾ ਕੇ ਜੀਵਨ ਦਾਨ ਉਹਨਾਂ ਜ਼ਰੂਰ ਦਿੱਤਾ। ਅੱਜ ਹਰ ਸੰਗੀ ਦਾ ਸੀਸ ਝੁਕਦਾ ਹੈ। ਸੋ ਪਿਆਰੇ ਬਾਬਾ ਜੀ ਇਉਂ ਆਪਣਿਆਂ ਦੀ ਆਪ ਲਾਜ ਰੱਖ ਕੇ ਖੁਸ਼ੀਆਂ ਬਖਸ਼ਦੇ ਸਨ। ਆਖੋ ਜੀ ਧੰਨ ਬਾਬਾ ਕੁੰਦਨ ਸਿੰਘ ਜੀ। ਵਾਹਿਗੁਰੂ। ਸਤਸੰਗੀ ਦੀ ਭਾਵਨਾ ਤੇ ਅੰਤਰਯਾਮਤਾ। ਸਰਦਾਰ ਮਨਜੀਤ ਸਿੰਘ ਜੀ ਲੁਧਿਆਣੇ ਨਾਲ ਬੀਤੀ ਸਾਖੀ। ਹੋ ਵੰਜਾ ਕੁਰਬਾਨ ਸਾਈ ਆਪਣੇ, ਹੋਵੇ ਆਨੰਦ ਘਣਾ ਮਨ ਤਨ ਜਾਪਣੇ। ਵਿਸ਼ੇ ਵਿਕਾਰਾਂ ਦੀ ਅੱਗ ਵਿੱਚ ਸੜ ਚੁੱਕਾ ਇਹ ਮਨ ਜਦੋਂ ਇੱਕ ਛਿਨ ਮਾਤਰ ਲਈ ਸਾਈਂ ਦੇ ਚਰਨਾਂ ਨਾਲ ਜੁੜ ਕੇ ਸੋਹਣੇ ਚਰਨਾਂ ਦਾ ਰਸ ਮਾਣਦਾ ਹੈ, ਉਸ ਪ੍ਰੀਤਮ ਪਿਆਰੇ ਗੁਰੂ ਨਾਨਕ ਸਾਹਿਬ ਤੋਂ ਕੁਰਬਾਨ ਜਾਂਦਾ ਹੈ, ਸਦਕੇ ਜਾਂਦਾ ਹੈ, ਤਾਂ ਸਾਈਂ ਦੇ ਚਰਨਾਂ ਨਾਲ ਇੱਕ ਛਿਨ ਮਾਤਰ ਵੀ ਜੁੜਨ ਦਾ ਪ੍ਰਤਾਪ ਇਸ ਮਨ ਅੰਦਰ ਵਿਸ਼ੇ ਵਿਕਾਰਾਂ ਦੀ ਬਲਦੀ ਭੱਠੀ ਨੂੰ ਪਰਾਂ ਧਕੇਲ ਕੇ ਅੰਦਰ ਮਹਾ ਆਨੰਦ ਦੀ ਠੰਡਕ ਭਰ ਦਿੰਦਾ ਹੈ, ਜਿਸ ਸਦਕਾ ਜਗਿਆਸੂ ਦਾ ਮਨ ਵੀ ਤਨ ਵੀ ਦੋਨੋਂ ਜੁੜ ਜਾਂਦੇ ਹਨ। ਭਾਵ ਤਨ ਰਾਹੀਂ ਮਨ ਦਾ ਪੂਰਨ ਤੌਰ ਤੇ ਜੁੜ ਜਾਣਾ, ਇਹ ਜਪਣ ਦੀ ਦਾਤ ਝੋਲੀ ਵਿੱਚ ਪੈ ਜਾਂਦੀ ਹੈ। ਹੁਣ ਇਸ ਮਨ ਅੰਦਰੋਂ ਸਾਰੀਆਂ ਭੁੱਖਾਂ ਲਹਿ ਜਾਣਗੀਆਂ ਤੇ ਇੱਕ ਨਿਰਮਲ ਸੋਚ ਜਨਮ ਲਵੇਗੀ। ਉਹ ਕੀ? ਕਿ ਹੇ ਪ੍ਰੀਤਮ ਪਿਆਰੇ ਸਤਿਗੁਰੂ, ਮੇਰੇ ਤੇ ਕਿਰਪਾ ਕਰਕੇ ਇਸ ਪਰਮਾਰਥ ਦੇ ਰਾਹ ਉੱਤੇ ਚਲਦਿਆਂ ਮੇਰਾ ਕਿਧਰੇ ਮਨ ਡੋਲ ਨਾ ਜਾਏ, ਇਸ ਮਨ ਨੂੰ ਸਦਾ ਪ੍ਰਤੀਤ ਬਣਾਈ ਰੱਖਣ ਦਾ ਪਿਆਰ ਮਿਲਦਾ ਰਹੇ। ਇਸ ਲਈ ਹੇ ਗਰੀਬ ਨਿਵਾਜ, ਤੇਰੇ ਦਰ ਦੇ ਸਾਜੇ ਨਿਵਾਜੇ ਤੁਹਾਡੇ ਦਰ ਤੋਂ ਬਖਸ਼ਿਆ ਹੋਇਆਂ ਵੀ ਸੰਗਤ ਮੈਨੂੰ ਨਸੀਬ ਹੁੰਦੀ ਰਹੇ, ਇਹ ਦਾਤ ਮੇਰੀ ਝੋਲੀ ਵਿੱਚ ਪਾ ਦਿਓ।
ਐਸੀ ਹੀ ਹਿਰਦੇ ਤੋਂ ਨਿਕਲ ਰਹੀ ਇਹ ਵੇਦਨਾ ਲੁਧਿਆਣੇ ਦੇ ਰਹਿਣ ਵਾਲੇ ਮਨਜੀਤ ਸਿੰਘ ਬਾਬਾ ਜੀ ਦੇ ਇੱਕ ਪਿਆਰ ਵਾਲੇ ਸੰਗੀ ਦੀ, ਪਰ ਐਸੀ ਪਿਆਰ ਦੀ ਚੰਗਿਆਰੀ ਵੀ ਅੰਦਰ ਕਿਵੇਂ ਜਾਗੇਗੀ ਜਦੋਂ ਪੁੰਨ ਪਰਬਲ ਹੋਣਗੇ। ਉਮਰ ਛੋਟੀ ਹੈ, ਪਰ ਪਿਆਰ ਬਾਬਾ ਜੀ ਪ੍ਰਤੀ ਅੰਦਰ ਵੱਡਾ ਭਰਿਆ ਹੋਇਆ ਹੈ। ਛੇਵੀਂ ਜਮਾਤ ਦੀ ਪੜ੍ਹਾਈ ਕਰਦਿਆਂ ਨਿੱਤ ਦੇ ਸੁਭਾਅ ਅਨੁਸਾਰ ਆਪਣੀ ਕਲਾਸ ਦੇ ਵਿਦਿਆਰਥੀਆਂ ਨਾਲ ਅੱਜ ਇਹ ਮਨਜੀਤ ਸਿੰਘ ਧੰਨ ਬਾਬਾ ਕੁੰਦਨ ਸਿੰਘ ਜੀ ਪ੍ਰਤੀ ਬਚਨ ਸੁਣਾ ਰਿਹਾ ਹੈ। ਇਸ ਦੇ ਦੋਸਤ ਅਰਵਿੰਦਰ ਸਿੰਘ, ਪ੍ਰੇਮ ਕੁਮਾਰ, ਨਿਰਮਲ ਸਿੰਘ ਬਚਨ ਸੁਣ ਸੁਣ ਕੇ ਰਸ ਮਾਣ ਰਹੇ ਹਨ। ਮਨਜੀਤ ਸਿੰਘ ਸੁਣਾ ਰਿਹਾ ਹੈ ਕਿ ਅਰਵਿੰਦਰ ਸੁਣ, ਇੱਕ ਦਿਨ ਮੈਂ ਆਪਣੇ ਪਿਤਾ ਜੀ ਦੇ ਨਾਲ ਨਾਨਕਸਰ ਟ੍ਰੇਨ ਤੇ ਜਾ ਰਿਹਾ ਸੀ ਕਿ ਇੱਧਰੋਂ ਜਦੋਂ ਪੂਰੇ 2:30 ਵਜੇ ਟ੍ਰੇਨ ਨਾਨਕਸਰ ਸਟੇਸ਼ਨ ਤੇ ਜਾ ਪਹੁੰਚੀ। ਮੈਂ ਆਪਣੇ ਪਿਤਾ ਜੀ ਨੂੰ ਆਖਿਆ ਕਿ ਪਿਤਾ ਜੀ, ਅੱਜ ਅਸੀਂ ਲੇਟ ਹੋ ਗਏ ਹਾਂ, ਬਾਬਾ ਜੀ ਦੇ ਦਰਸ਼ਨ ਤਾਂ ਹੁਣ ਸਾਨੂੰ ਸ਼ਾਮ ਦੇ ਸਮੇਂ ਹੀ ਹੋਣਗੇ। ਮੇਰੇ ਪਿਤਾ ਜੀ ਮੈਨੂੰ ਕਹਿਣ ਲੱਗੇ, ਮਨਜੀਤ, ਹੁਣ ਤਾਂ ਬਾਬਾ ਜੀ ਜਦੋਂ 4 ਵਜੇ ਸਤਿਗੁਰਾਂ ਦੀ ਸੇਵਾ ਕਰਕੇ ਆਪਣੇ ਕਮਰੇ ਵਿੱਚ ਆਉਂਦੇ ਨੇ, ਉਦੋਂ ਹੀ ਆਪਾਂ ਦਰਸ਼ਨ ਕਰਾਂਗੇ। ਮੈਂ ਆਪਣੇ ਪਿਤਾ ਜੀ ਨਾਲ ਤੁਰਦਾ ਜਾ ਰਿਹਾ ਸੀ, ਪਰ ਮੇਰੇ ਮਨ ਵਿੱਚ ਇਉਂ ਆ ਗਿਆ ਕਿ ਬਾਬਾ ਜੀ ਜੇ ਪੂਰੀ ਸ਼ਕਤੀ ਦੇ ਮਾਲਕ ਹੋਣਗੇ ਤਾਂ ਮੈਨੂੰ ਜਾਂਦਿਆਂ ਸਮੇਂ ਹੀ ਜ਼ਰੂਰ ਦਰਸ਼ਨ ਦੇਣਗੇ। ਮੈਂ ਆਪਣੇ ਅੰਦਰ ਐਸੇ ਖਿਆਲਾਂ ਨਾਲ ਸੋਚਦਾ ਹੋਇਆ ਜਦੋਂ ਬਾਬਾ ਜੀ ਦੇ ਬਾਗ ਵਿੱਚ ਪਹੁੰਚਿਆ, ਅੱਗੇ ਕੀ ਤੱਕਿਆ, ਬਾਬਾ ਕੁੰਦਨ ਸਿੰਘ ਜੀ ਮਹਾਰਾਜ ਅੰਗੂਰਾਂ ਦੀਆਂ ਵੇਲਾਂ ਕੋਲ ਖੜ੍ਹੇ ਨੇ। ਮੇਰਾ ਮਨ ਦੂਰੋਂ ਹੀ ਦਰਸ਼ਨ ਕਰਕੇ ਮੰਨ ਗਿਆ। ਸੰਗਤ ਤਾਂ ਬਾਬਾ ਜੀ ਦੀ ਕਿਰਪਾ ਸਦਕਾ ਪਹਿਲਾਂ ਤੋਂ ਹੀ ਬਾਬਾ ਜੀ ਦੀ ਕਰੀਦੀ ਸੀ, ਪਰ ਪਤਾ ਨਹੀਂ ਇਹ ਪਾਪੀ ਮਨ ਕੀ ਵਲਵਲੇ ਸੋਚ ਰਿਹਾ ਸੀ। ਸੋ ਬਾਬਾ ਜੀ ਦੇ ਸਾਨੂੰ ਤਾਂ ਜਾਂਦਿਆਂ ਹੀ ਦਰਸ਼ਨ ਹੋ ਗਏ। ਉਸ ਵਕਤ ਬਾਬਾ ਕੁੰਦਨ ਸਿੰਘ ਜੀ ਨੇ ਆਪਣੇ ਮੁਬਾਰਕ ਹੱਥਾਂ ਵਿੱਚ ਜੂਠੇ ਬਰਤਨ ਪਕੜੇ ਹੋਏ ਸਨ। ਸ਼ਾਇਦ ਜਿਵੇਂ ਬਾਬਾ ਜੀ ਨੇ ਸਾਰੀ ਸੰਗਤ, ਸਾਰੇ ਸੇਵਾਦਾਰਾਂ ਦੇ ਜੂਠੇ ਬਰਤਨ ਆਪ ਇਕੱਠੇ ਕੀਤੇ ਹੋਣ। ਮੈਨੂੰ ਜਾਂਦਿਆਂ ਹੀ ਮੇਰਾ ਨਾਮ ਲੈ ਕੇ ਬੁਲਾ ਕੇ ਕਹਿਣ ਲੱਗੇ, ਮਨਜੀਤ, ਤੂੰ ਨਲਕਾ ਗੇੜ, ਅਸੀਂ ਇਹ ਸੇਵਾ ਨਿਭਾ ਲਈਏ। ਮੈਂ ਸੱਤ ਬਚਨ ਆਖ ਨਲਕਾ ਗੇੜੀ ਗਿਆ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਬੜੇ ਹੀ ਚਾਅ ਵਿੱਚ, ਪਿਆਰ ਵਿੱਚ ਜੂਠੇ ਬਰਤਨ ਮਾਂਜਣ ਦੀ ਸੇਵਾ ਕਰੀ ਗਏ। ਮੇਰੇ ਪਿਤਾ ਜੀ ਕੁਝ ਦੂਰੀ ਤੇ ਬੈਠੇ ਸਨ। ਮੇਰੇ ਨਲਕਾ ਗੇੜਦਿਆਂ ਮਨ ਵਿੱਚ ਬਾਰ-ਬਾਰ ਇਹੀ ਫੁਰਨਾ ਆਈ ਜਾਵੇ ਕਿ ਬਾਬਾ ਜੀ ਨੂੰ ਮੈਂ ਆਪਣਾ ਨਾਮ ਤਾਂ ਦੱਸਿਆ ਨਹੀਂ, ਪਰ ਬਾਬਾ ਜੀ ਨੇ ਮੇਰਾ ਨਾਮ ਲੈ ਕੇ ਮੈਨੂੰ ਬੁਲਾਇਆ ਹੈ। ਇਤਨੇ ਨੂੰ ਇੱਧਰ ਮਾਲਕ ਨੇ ਸੇਵਾ ਕਰਕੇ ਚਾਅ ਪਿਆਰ ਨਾਲ ਮੈਨੂੰ ਤੇ ਪਿਤਾ ਜੀ ਨੂੰ ਅੰਦਰ ਬੁਲਾ ਕੇ ਪ੍ਰਸ਼ਾਦ ਦੇ ਕੇ ਖੁਸ਼ੀਆਂ ਬਖਸ਼ੀਆਂ। ਜਦੋਂ ਅਸੀਂ ਵਾਪਸ ਆਪਣੇ ਨਗਰ ਨੂੰ ਮੁੜੇ ਤੇ ਜਾਂਦਿਆਂ ਜਾਂਦਿਆਂ ਰਸਤੇ ਵਿੱਚ ਮੈਂ ਪਿਤਾ ਜੀ ਨੂੰ ਦੱਸਿਆ ਕਿ ਬਾਬਾ ਜੀ ਨੇ ਮੈਨੂੰ ਇਉਂ ਆਪ ਨਾਮ ਲੈ ਕੇ ਬੁਲਾਇਆ ਸੀ। ਮੇਰੇ ਮਨ ਵਿੱਚ ਜੋ ਖਿਆਲ ਉਪਜਿਆ ਸੀ ਕਿ ਜੇ ਬਾਬਾ ਜੀ ਪੂਰੀ ਵੱਡੀ ਸਮਰੱਥਾ ਦੇ ਮਾਲਕ ਨੇ ਤੇ ਮੈਨੂੰ ਜਾਂਦਿਆਂ ਹੀ ਦਰਸ਼ਨ ਜ਼ਰੂਰ ਹੋ ਜਾਣਗੇ। ਸੋ ਸਾਨੂੰ ਬਾਬਾ ਜੀ ਦੇ ਦਰਸ਼ਨ ਜਾਂਦਿਆਂ ਹੀ ਹੋ ਗਏ। ਸੋ ਇਸ ਲਈ ਹੇ ਪਿਤਾ ਜੀ, ਬਾਬਾ ਜੀ ਤਾਂ ਫਿਰ ਪੂਰੇ ਵੱਡੀ ਸ਼ਕਤੀ ਵਾਲੇ ਨੇ ਨਾ। ਮੇਰੀਆਂ ਗੱਲਾਂ ਸੁਣ ਸੁਣ ਪਿਤਾ ਜੀ ਹੱਸਦੇ ਗਏ ਤੇ ਮੈਨੂੰ ਆਖਦੇ ਨੇ, ਮਨਜੀਤ, ਬਾਬਾ ਜੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਗੁਰੂ ਨਾਨਕ ਸਾਹਿਬ ਜਾਣ ਕੇ ਜਿਹੜੀ ਸੇਵਾ ਨਿਭਾਉਂਦੇ ਨੇ, ਉਸ ਸੇਵਾ ਦੇ ਸਦਕੇ ਸਭ ਸ਼ਕਤੀਆਂ ਉਸ ਭਾਵਨਾ ਨਾਲ ਸੇਵਾ ਕਰਨ ਵਾਲੇ ਕੋਲ ਆਪਣੇ ਆਪ ਆਣ ਹਾਜ਼ਰ ਹੋ ਜਾਂਦੀਆਂ ਨੇ। ਸੋ ਅਸੀਂ ਪੁੱਤਰ ਮਨਜੀਤ ਵੱਡਾ ਭਾਗਾਂ ਵਾਲੇ ਹਾਂ ਜਿਨ੍ਹਾਂ ਨੂੰ ਬਾਬਾ ਜੀ ਦੀ ਸੰਗਤ ਮਿਲੀ ਹੈ। ਕਲਾਸ ਵਿੱਚ ਬੈਠਿਆਂ ਮਨਜੀਤ ਸਿੰਘ ਦੇ ਬਚਨ ਸੁਣਾਉਂਦਿਆਂ ਨੂੰ ਵਿੱਚੋਂ ਹੀ ਪ੍ਰੇਮ ਕੁਮਾਰ ਬੋਲਿਆ, ਮਨਜੀਤ, ਫਿਰ ਤਾਂ ਬਈ ਹੁਣ ਵੀ ਤੁਹਾਡੇ ਪਰਿਵਾਰ ਨਾਲ ਬਾਬਾ ਜੀ ਬਹੁਤ ਪਿਆਰ ਕਰਦੇ ਹੋਣਗੇ। ਮਨਜੀਤ ਸਿੰਘ ਨੇ ਜਵਾਬ ਦਿੱਤਾ, ਹਾਂ, ਬਾਬਾ ਜੀ ਦੀ ਕਿਰਪਾ ਸਦਕਾ ਅੱਜ ਵੀ ਬਾਬਾ ਜੀ ਮੇਰੇ ਪਿਤਾ ਜੀ ਤੇ ਸਾਨੂੰ ਬੱਚਿਆਂ ਨੂੰ, ਸਾਡੇ ਸਾਰੇ ਪਰਿਵਾਰ ਨੂੰ ਬਹੁਤ ਪਿਆਰ ਬਖਸ਼ਦੇ ਹਨ। ਇਤਨੇ ਨੂੰ ਵਿੱਚੋਂ ਚਲਦੇ ਹੋਏ ਬਚਨਾਂ ਤੋਂ ਨਿਰਮਲ ਸਿੰਘ ਬੋਲਿਆ, ਮਨਜੀਤ, ਜੇ ਤੁਹਾਡੇ ਬਾਬਾ ਜੀ ਵਿੱਚ ਇਤਨੀ ਅੰਤਰਯਾਮਤਾ ਹੈ ਤਾਂ ਸਾਨੂੰ ਵੀ ਫਿਰ ਕਿਸੇ ਦਿਨ ਨਾਲ ਲੈ ਕੇ ਨਾਨਕਸਰ ਚੱਲ। ਜੇ ਸਾਡਾ ਵੀ ਨਾਮ ਲੈ ਕੇ ਬੁਲਾ ਦੇਣਗੇ ਤਾਂ ਅਸੀਂ ਵੀ ਮੰਨ ਜਾਵਾਂਗੇ ਕਿ ਬਈ ਤੁਹਾਡੇ ਬਾਬਾ ਜੀ ਅੰਤਰਯਾਮੀ ਹਨ। ਐਸੀਆਂ ਵਿਚਾਰਾਂ ਨਾਲ ਭੋਲੇ ਭਾਉ ਮਨਜੀਤ ਸਿੰਘ ਨੇ ਦੋਸਤਾਂ ਨੂੰ ਹਾਂ ਕਰ ਦਿੱਤੀ ਕਿ ਚਲੋ ਸ਼ਨੀਵਾਰ ਅਸੀਂ ਨਾਨਕਸਰ ਜਾਵਾਂਗੇ। ਸੋ ਸਾਧ ਸੰਗਤ, ਸ਼ਨੀਵਾਰ ਦਾ ਦਿਨ ਇਹ ਮਨਜੀਤ ਸਿੰਘ ਨਾਲ ਇਸ ਦੇ ਤਿੰਨੋਂ ਸਾਥੀ ਅਰਵਿੰਦਰ ਸਿੰਘ, ਪ੍ਰੇਮ ਕੁਮਾਰ ਤੇ ਨਿਰਮਲ ਸਿੰਘ ਨਾਨਕਸਰ ਧੰਨ ਬਾਬਾ ਕੁੰਦਨ ਸਿੰਘ ਜੀ ਦੇ ਦਰਸ਼ਨ ਕਰਨ ਲਈ ਆ ਗਏ। ਆਏ ਨਾਲ ਦੇ ਸਾਥੀ ਇਸ ਖਿਆਲ ਨਾਲ ਕਿ ਬਾਬਾ ਜੀ ਅੰਤਰਯਾਮੀ ਹਨ ਤਾਂ ਸਾਡਾ ਵੀ ਨਾਮ ਲੈ ਕੇ ਬੁਲਾਣ। ਦੇਖੋ ਸਾਧ ਸੰਗਤ, ਗੁਰੂ ਘਰ ਤਾਂ ਸ਼ਰਧਾ ਪਿਆਰ ਤੇ ਟਿਕਿਆ ਹੋਇਆ ਹੈ। ਸ਼ਰਧਾ ਪਿਆਰ ਨਾਲ ਭਰੀਆਂ ਹੋਈਆਂ ਰੂਹਾਂ ਰਾਹੀਂ ਅੰਤਰਯਾਮਤਾ ਤਾਂ ਆਮ ਹੀ ਵਰਤ ਜਾਂਦੀ ਹੈ। ਇੱਕ ਸਮੇਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇੱਕ ਰੰਗ ਰਤੜੀ ਹੋਈ ਰੂਹ ਦੇ ਦਰਸ਼ਨ ਕੀਤੇ ਤੇ ਕੀ ਤੱਕਿਆ ਕਿ ਉਹ ਗੁਰਮੁਖ ਰੂਹ ਆਪਣੇ ਦਾੜੇ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਪਰਕਰਮਾ ਸਾਫ਼ ਕਰ ਰਹੀ ਹੈ। ਉਸ ਗੁਰਮੁਖ ਰੂਹ ਗੁਰੂ ਸਵਾਰੇ ਵੱਲ ਤੱਕ ਕੇ ਇੱਕ ਮਨ ਵਿੱਚ ਵਲਵਲਾ ਜਿਹਾ ਪੈਦਾ ਹੋ ਗਿਆ ਕਿ ਇਹ ਕੈਸੀ ਸੇਵਾ, ਆਪਣੇ ਦਾੜੇ ਨਾਲ ਪਰਕਰਮਾ ਸਾਫ਼ ਕਰਨੀ। ਮਨ ਵਿੱਚ ਪੁੱਛਣ ਦਾ ਪਹਿਲਾਂ ਹੀਆਂ ਕੀਤਾ, ਫਿਰ ਆਖਦੇ ਨੇ ਨਹੀਂ ਨਹੀਂ ਮਨਾ, ਕਰਨ ਦਿਓ ਇਸ ਨੂੰ ਸੇਵਾ। ਅਗਲੇ ਦਿਨ ਫਿਰ ਉਸ ਗੁਰਮੁਖ ਪਿਆਰੇ ਦੇ ਇਸੇ ਰੂਪ ਵਿੱਚ ਸੇਵਾ ਨਿਭਾਉਂਦੇ ਦੇ ਦਰਸ਼ਨ ਹੋਏ। ਹੁਣ ਜਦੋਂ ਭਾਈ ਵੀਰ ਸਿੰਘ ਜੀ ਆਪਣੇ ਨਿਤਨੇਮ ਵਿੱਚ ਚਿੱਤ ਜੋੜ ਕੇ ਬੈਠੇ ਕਿ ਨੇਤਰਾਂ ਮੂਹਰੇ ਉਹੀ ਨਕਸ਼ਾ ਘੁੰਮੀ ਜਾ ਰਿਹਾ ਹੈ। ਐਸਾ ਇੱਕ ਦਿਨ ਦਾ ਨਹੀਂ, ਹਰ ਰੋਜ਼ ਦਾ ਨਿੱਤ ਕਰਮ ਬਣ ਗਿਆ ਕਿ ਨਿਤਨੇਮ ਸਮੇਂ ਅੱਖਾਂ ਸਾਹਮਣੇ ਨਕਸ਼ਾ ਉਸੇ ਦਾੜੇ ਨਾਲ ਸੇਵਾ ਕਰਨ ਵਾਲੇ ਸਿੱਖ ਦਾ ਆ ਜਾਂਦਾ ਹੈ। ਅੱਜ ਜਿਸ ਵੇਲੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਸਤਿਗੁਰਾਂ ਦੀ ਹਜ਼ੂਰੀ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿਖੇ ਚਿੱਤ ਜੋੜ ਬੈਠੇ ਤੇ ਧਿਆਨ ਫਿਰ ਉਸੇ ਸਿੱਖ ਦੀ ਸੇਵਾ ਵੱਲ ਚਲਾ ਗਿਆ। ਮਨ ਜੁੜਿਆ ਨਾ, ਉਸੇ ਵਕਤ ਉੱਠੇ ਤੇ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਦੇ ਹਜ਼ੂਰ ਹੱਥ ਜੋੜ ਬੇਨਤੀ ਸ਼ੁਰੂ ਕਰ ਦਿੱਤੀ ਕਿ ਹੇ ਗਰੀਬ ਨਿਵਾਜ ਪਾਤਸ਼ਾਹ, ਇਹ ਸਿੱਖ ਤੇਰੇ ਦਰ ਤੇ ਆਪਣੇ ਦਾੜੇ ਨਾਲ ਪਰਕਰਮਾ ਦੀ ਸਫਾਈ ਕਰਨ ਦੀ ਸੇਵਾ ਕਰਦਾ ਹੈ। ਇਹ ਸਮਝ ਨਹੀਂ ਲੱਗੀ ਕਿ ਪਰਕਰਮਾ ਦੀ ਸੇਵਾ ਤਾਂ ਸੰਗਤ ਝਾੜੂ ਨਾਲ ਕਰਦੀ ਹੈ, ਪਰ ਇਹ ਆਪਣੇ ਦਾੜੇ ਨਾਲ ਕਿਉਂ? ਮੈਨੂੰ ਆਪ ਹੀ ਸੁਮੱਤ ਬਖਸ਼ੋ।
ਕਹਿੰਦੇ ਇੱਧਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਅਰਦਾਸ ਕਰਕੇ ਮੱਥਾ ਟੇਕ ਕੇ ਹੀ ਉੱਠੇ ਹਨ ਕਿ ਉਹ ਦਾੜ੍ਹੇ ਨਾਲ ਸੇਵਾ ਨਿਭਾਉਣ ਵਾਲਾ ਸਿੱਖ ਭਾਈ ਵੀਰ ਸਿੰਘ ਜੀ ਦੇ ਨੇੜੇ ਆਣ ਕੇ ਮੋਢਾ ਹਿਲਾ ਕੇ ਭਾਈ ਵੀਰ ਸਿੰਘ ਜੀ ਦਾ ਨਾਮ ਲੈ ਕੇ ਆਖਦਾ ਹੈ, ਭਾਈ ਵੀਰ ਸਿੰਘ ਜੀ, ਐਡੇ ਵੱਡੇ ਸਾਹਿਬ ਨੂੰ ਇਤਨੀ ਛੋਟੀ ਜਿਹੀ ਗੱਲ ਪੁੱਛਣ ਲਈ ਬੇਨਤੀ ਕਰ ਰਹੇ ਹੋ, ਇਤਨੀ ਗੱਲ ਹੀ ਪੁੱਛਣੀ ਸੀ ਤਾਂ ਮੈਨੂੰ ਪੁੱਛ ਲੈਂਦੇ। ਹੁਣ ਭਾਈ ਵੀਰ ਸਿੰਘ ਜੀ ਇੱਕਦਮ ਕੁਝ ਚੌਂਕੇ ਕਿ ਇਹ ਸਿੱਖ ਮੇਰਾ ਨਾਮ ਕਿਵੇਂ ਜਾਣਦਾ ਹੈ। ਇੱਧਰੋਂ ਸਵਾਲ ਉਪਜਿਆ ਹੈ, ਉੱਧਰੋਂ ਸਿੱਖ ਨੇ ਅੱਗੋਂ ਜਵਾਬ ਦੇਣਾ ਸ਼ੁਰੂ ਕੀਤਾ, ਭਾਈ ਵੀਰ ਸਿੰਘ ਜੀ, ਕੀ ਸੋਚਦੇ ਹੋ, ਇਹ ਸੇਵਾ ਦਾੜ੍ਹੇ ਨਾਲ ਪਰਕਰਮਾ ਸਾਫ਼ ਕਰਨੀ, ਇਸ ਦਾ ਕੀ ਭਾਵ ਹੈ? ਭਾਈ ਸਾਹਿਬ ਜੀ, ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਤਰਸ ਭਰੀ ਨਜ਼ਰ ਸਦਕਾ ਦਾਸ ਇਹ ਪਰਕਰਮਾ ਨੂੰ ਪਰਕਰਮਾ ਨਹੀਂ ਸਮਝਦਾ, ਇਹ ਧੰਨ ਗੁਰੂ ਰਾਮਦਾਸ ਜੀ ਦੇ ਸੋਹਣੇ ਮੁਬਾਰਕ ਚਰਨ ਕਮਲ ਸਮਝਦਾ ਹੈ ਤੇ ਸਤਿਗੁਰੂ ਦੇ ਸੋਹਣੇ ਚਰਨ ਕਮਲ ਆਪਣੇ ਦਾੜ੍ਹੇ ਨਾਲ ਝਾੜ ਕੇ ਇਹ ਸੇਵਾ ਨਿਭਾਉਣ ਦਾ ਯਤਨ ਕਰਦਾ ਹੈ। ਭਾਈ ਵੀਰ ਸਿੰਘ ਜੀ ਅੰਤਰ ਆਤਮੇ ਤੱਕ ਨਿਹਾਲ ਹੋਏ ਇਸ ਸੇਵਾ ਦੀ ਭਾਵਨਾ ਸੁਣ ਕੇ ਤੇ ਆਪਣੇ ਮਨ ਨੂੰ ਕਹਿੰਦੇ ਨੇ, ਹੇ ਮਨਾ, ਫਿਰ ਇਹ ਅੰਤਰਯਾਮਤਾ ਦੀ ਕਿਰਪਾ ਤਾਂ ਐਸੀ ਭਾਵਨਾ ਨਾਲ ਸੇਵਾ ਕਰਨ ਵਾਲੇ ਸਿੱਖ ਵਿੱਚ ਆਪਣੇ ਆਪ ਹੀ ਵਰਤ ਜਾਏਗੀ, ਤੂੰ ਐਵੇਂ ਫੁਰਨੇ ਨਾ ਬਣਾਇਆ ਕਰ। ਸੋ ਹੁਣ ਭਾਈ ਵੀਰ ਸਿੰਘ ਜੀ ਸਤਿਗੁਰੂ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰ ਰਹੇ ਸਨ ਕਿ ਸਤਿਗੁਰੂ ਅੱਜ ਇੱਕ ਭਾਵਨਾ ਵਾਲੇ ਸਿੱਖ ਦੇ ਦਰਸ਼ਨ ਤੁਸਾਂ ਕਰਵਾ ਕੇ ਤਰਸ ਕੀਤਾ ਹੈ, ਚਰਨਾਂ ਦਾ ਰਸ ਮਾਣਨ ਲਈ ਸੋਝੀ ਬਖਸ਼ੀ ਹੈ। ਸੋ ਦਾਸ ਬੇਨਤੀ ਕਰ ਰਿਹਾ ਸੀ ਕਿ ਭਾਈ ਵੀਰ ਸਿੰਘ ਜੀ ਦੇ ਅੰਦਰ ਦੀ ਭਾਵਨਾ ਪੂਰੀ ਕਰਨ ਲਈ ਇੱਕ ਪਿਆਰ ਵਾਲੇ ਰੰਗ ਰਤੜੇ ਗੁਰਮੁਖ ਪਿਆਰੇ ਨੇ, ਜੋ ਕਿ ਧੰਨ ਗੁਰੂ ਰਾਮਦਾਸ ਜੀ ਦੇ ਦਰ ਦੀ ਪਰਕਰਮਾ ਨੂੰ ਸਤਿਗੁਰੂ ਦੇ ਚਰਨ ਸਮਝ ਕੇ ਸੇਵਾ ਨਿਭਾ ਰਿਹਾ ਸੀ। ਅੰਤਰਯਾਮਤਾ ਤਾਂ ਸਹਿਜੇ ਹੀ ਉਸ ਸਿੱਖ ਰਾਹੀਂ ਪ੍ਰਗਟ ਹੋ ਰਹੀ ਸੀ, ਜਿਸ ਨੇ ਪਹਿਲਾਂ ਤਾਂ ਭਾਈ ਵੀਰ ਸਿੰਘ ਜੀ ਦਾ ਨਾਮ ਲੈ ਕੇ ਬੁਲਾਇਆ ਤੇ ਫਿਰ ਅੰਤਰਯਾਮਤਾ ਨਾਲ ਹੀ ਸਤਿਗੁਰੂ ਅੱਗੇ ਭਾਈ ਵੀਰ ਸਿੰਘ ਜੀ ਦੀ ਕੀਤੀ ਹੋਈ ਬੇਨਤੀ ਦਾ ਜਵਾਬ ਦਿੱਤਾ। ਸੋ ਧੰਨ ਬਾਬਾ ਕੁੰਦਨ ਸਿੰਘ ਜੀ ਵੀ ਤਾਂ ਐਸੀ ਹੀ ਪਿਆਰ ਭਰੀ ਭਾਵਨਾ ਨਾਲ ਸਤਿਗੁਰੂ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਸਾਂ ਪਾਤਸ਼ਾਹੀਆਂ ਦਾ ਹਾਜ਼ਰ ਨਾਜ਼ਰ ਸਰੂਪ ਜਾਣ ਕੇ ਸੇਵਾ ਨਿਭਾਉਂਦੇ ਸਨ। ਫਿਰ ਅੰਤਰਯਾਮਤਾ ਦਾ ਸਹਿਜੇ ਹੀ ਵਰਤਾ ਜਾਣਾ ਕੋਈ ਵੱਖਰੀ ਗੱਲ ਨਹੀਂ ਸੀ, ਬਲਕਿ ਆਮ ਗੱਲ ਸੀ। ਬਾਬਾ ਜੀ ਤਾਂ ਗੁਪਤ ਵਰਤ ਕੇ ਹੀ ਪ੍ਰਸੰਨ ਹੁੰਦੇ ਸਨ। ਸੋ ਮਨਜੀਤ ਸਿੰਘ ਤੇ ਇਸ ਦੇ ਸਾਥੀਆਂ ਨਾਲ ਅੱਗੋਂ ਕਿਵੇਂ ਸਾਖੀ ਬੀਤੀ। ਇਹ ਮਨਜੀਤ ਸਿੰਘ ਜਦੋਂ ਆਪਣੇ ਸਾਥੀਆਂ ਨਾਲ ਬਾਬਾ ਕੁੰਦਨ ਸਿੰਘ ਜੀ ਦੇ ਬਾਗ ਵਿੱਚ ਪਹੁੰਚਿਆ, ਉਧਰੋਂ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਸਤਿਗੁਰਾਂ ਦੀ ਸੇਵਾ ਕਰਕੇ ਆਪਣੇ ਕਮਰੇ ਵੱਲ ਨੂੰ ਆ ਰਹੇ ਸਨ ਕਿ ਇਹ ਮਨਜੀਤ ਸਿੰਘ ਤੇ ਇਸ ਦੇ ਸਾਰੇ ਸਾਥੀਆਂ ਨੇ ਨਮਸਕਾਰ ਕੀਤੀ। ਬਾਬਾ ਜੀ ਸਵੇਰ ਦੇ ਹੁਕਮਨਾਮੇ ਉਪਰੰਤ ਆਪਣੇ ਬਾਗ ਵਿੱਚ ਆ ਕੇ ਸਾਰੇ ਵਿਹੰਗਮਾਂ ਨੂੰ ਕੋਲ ਬਿਠਾ ਕੇ ਆਪਣੇ ਹੱਥੀਂ ਦੁੱਧ ਛਕਾਇਆ ਕਰਦੇ ਸਨ। ਇਹਨਾਂ ਨੂੰ ਵੀ ਇਸ਼ਾਰਾ ਹੋਇਆ ਨਾਲ ਬੈਠਣ ਦਾ। ਬਾਬਾ ਕੁੰਦਨ ਸਿੰਘ ਜੀ ਆਪਣੇ ਮੁਬਾਰਕ ਹੱਥਾਂ ਨਾਲ ਸਭਨਾਂ ਨੂੰ ਦੁੱਧ ਤੇ ਮਠਿਆਈਆਂ ਦੇਣ ਲੱਗ ਪਏ। ਹੁਣ ਪ੍ਰਸ਼ਾਦ ਦਿੰਦੇ ਸਮੇਂ ਇਸ ਮਨਜੀਤ ਸਿੰਘ ਵੱਲ ਇਸ਼ਾਰਾ ਕਰਦਿਆਂ ਹੋਇਆਂ ਬਾਬਾ ਜੀ ਨੇ ਬਚਨ ਫਰਮਾਏ, ਮਨਜੀਤ ਸਿੰਘ, ਇਹਨਾਂ ਮੁੰਡਿਆਂ ਨੂੰ ਵੀ ਉੱਠ ਕੇ ਦੁੱਧ ਛਕਾ।
ਹੁਣ ਮਨਜੀਤ ਸਿੰਘ ਬਾਬਾ ਜੀ ਪਾਸੋਂ ਮਠਿਆਈਆਂ ਤੇ ਦੁੱਧ ਲੈ ਕੇ ਇਹਨਾਂ ਨੂੰ ਵੀ ਛਕਾ ਰਿਹਾ ਹੈ ਤੇ ਅੰਦਰੋਂ ਅੰਦਰੀ ਅਰਦਾਸ ਕਰ ਰਿਹਾ ਹੈ ਕਿ ਬਾਬਾ ਜੀ ਮੇਰੀ ਲਾਜ ਪੱਤ ਰੱਖ ਲੈਣਾ, ਤੁਸੀਂ ਅੰਤਰਯਾਮੀ ਮਾਲਕ ਹੋ, ਕਿਰਪਾ ਕਰ ਦੇਣੀ। ਜਿਸ ਭਾਵਨਾ ਨਾਲ, ਜਿਸ ਖਿਆਲਾਂ ਨਾਲ ਇਹ ਦਰਸ਼ਨ ਕਰਨ ਮੇਰੇ ਸਾਥੀ ਆਏ ਨੇ, ਤੁਸੀਂ ਆਪ ਹੀ ਲਾਜ ਰੱਖ ਲਿਓ। ਦੇਖੋ ਸਾਧ ਸੰਗਤ, ਬਾਬਾ ਕੁੰਦਨ ਸਿੰਘ ਜੀ ਆਪਣੀ ਵਡਿਆਈ ਕਰਵਾਉਣ ਲਈ ਕੋਈ ਵੀ ਕਾਰਨ ਨਹੀਂ ਸੀ ਬਣਨ ਦਿੰਦੇ, ਬਲਕਿ ਇੱਥੇ ਤਾਂ ਇੱਕ ਪਿਆਰ ਵਾਲੇ ਸੇਵਕ ਦੇ ਸਹਿ ਸੁਭਾਏ ਕਹਿਣ ਤੇ ਕਿ ਸਾਡੇ ਬਾਬਾ ਜੀ ਅੰਤਰਯਾਮੀ ਹਨ, ਤਾਂ ਦੋਸਤਾਂ ਦੇ ਨਾਲ ਚੱਲਣ ਸਮੇਂ ਹੁਣ ਅੰਦਰੋਂ ਅੰਦਰੀ ਹੋ ਰਹੀਆਂ ਬੇਨਤੀਆਂ ਤੇ ਸੇਵਕ ਦੀ ਲਾਜ ਰੱਖ ਰਹੇ ਸਨ। ਸੋ ਬਾਬਾ ਕੁੰਦਨ ਸਿੰਘ ਜੀ ਨੇ ਇਸ ਮਨਜੀਤ ਸਿੰਘ ਨਾਲ ਤਿੰਨੋਂ ਆਏ ਦੋਸਤਾਂ ਨਾਲ ਬਚਨ ਕਰਦਿਆਂ ਕਰਦਿਆਂ ਨਾਮ ਲੈ ਕੇ ਬੁਲਾ ਵੀ ਦਿੱਤਾ ਤੇ ਹੋਰ ਬਚਨ ਚਲਾ ਕੇ ਪਰਦਾ ਵੀ ਪਾ ਦਿੱਤਾ ਤੇ ਆਪਣੇ ਸੇਵਕ ਸੰਗੀ ਦੀ ਲਾਜ ਪੱਤ ਵੀ ਰੱਖ ਲਈ। ਇੱਥੋਂ ਮਨਜੀਤ ਸਿੰਘ ਨਾਲ ਆਏ ਹੋਏ ਦੋਸਤ ਦਰਸ਼ਨ ਕਰਕੇ ਨਿਹਾਲ ਹੋ ਗਏ ਤੇ ਸਦਾ ਸਦਾ ਲਈ ਬਾਬਾ ਜੀ ਦੇ ਘਰ ਦੀ ਪਿਆਰੀ ਸੰਗਤ ਕਰਕੇ ਖੁਸ਼ੀਆਂ ਮਾਣਦੇ ਰਹੇ। ਸੋ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਸਤਿਗੁਰੂ ਜੀ ਦੀ ਸੇਵਾ ਕਰਕੇ ਅੰਤਰਯਾਮਤਾ ਦੇ ਧਣੀ ਬਣ ਗਏ ਸਨ। ਪ੍ਰਗਟ ਵੀ ਨਹੀਂ ਸਨ ਹੁੰਦਰੇ ਤੇ ਕਿਧਰੇ ਕਿਸੇ ਨਾ ਕਿਸੇ ਨੂੰ ਗੁਰੂ ਚਰਨਾਂ ਨਾਲ ਜੋੜਨ ਲਈ ਕੋਈ ਬਿੱਧ ਬਣਾ ਕੇ ਕੋਈ ਗੁਪਤ ਕਲਾ ਵੀ ਵਰਤਾ ਜਾਂਦੇ ਸਨ, ਪਰ ਵਡਿਆਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਧੰਨ ਬਾਬਾ ਈਸ਼ਰ ਸਿੰਘ ਜੀ ਆਪਣੇ ਮੁਰਸ਼ਿਦ ਨੂੰ ਹੀ ਦਿੰਦੇ ਸਨ। ਧੰਨ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।